ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਆਪਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਰੋੜੇ ਕੇ ਖੜੇ ਆਂ, ਜਿੱਥੇ ਇੱਕ ਚਾਲੀ ਸਾਲਾਂ ਦੇ ਮੁੰਡੇ ਦਾ ਕਤਲ ਹੁੰਦਾਗਾ। ਤਾਂ ਕਤਲ ਦੀ ਕਹਾਣੀ ਕੀ ਹੈ? ਇੱਕ ਆਪਣੀ ਘਰਵਾਲੀ ਵੱਲੋਂ ਕਤਲ ਕੀਤਾ ਜਾਂਦਾਗਾ। ਰਾਤ ਨੂੰ ਕਤਲ ਕਰਕੇ ਜਿਹੜਾਗਾ ਉਹਦੀ ਬਾਡੀ ਦੂਸਰੇ ਕਮਰੇ ਦੇ ਵਿੱਚ ਸ਼ਿਫਟ ਕੀਤੀ ਜਾਂਦੀ ਹੈ। ਤਾਂ ਪਰਿਵਾਰ ਵਾਲਿਆਂ ਦਾ ਕੀ ਹਾਲ ਹੈ, ਆਪਾਂ ਇਸ ਦੀ ਜਾਣਕਾਰੀ ਪਤਾ ਕਰਾਂਗੇ, ਕਿਵੇਂ ਇਹ ਕਤਲ ਹੁੰਦਾਗਾ, ਕੀ ਗੱਲਬਾਤ ਹੈ। ਆਜੋ ਆਪਾਂ ਗੱਲਬਾਤ ਕਰਦੇ ਹਾਂ ਪਰਿਵਾਰ ਵਾਲਿਆਂ ਨਾਲ।
ਮੈਂ ਹਰਚੰਦ ਸਿੰਘ ਜੀ, ਰੂੜੇ ਕਲਾਂ ਮੇਰਾ ਪਿੰਡ ਹੈ ਜੀ।
ਜੀ।
ਜਿਹੜਾ ਕਤਲ ਹੋਇਆ ਮੇਰੇ ਚਾਚਾ ਜੀ ਦੇ ਲੜਕੇ ਦਾ ਹੋਇਆ, ਇਹਦਾ ਨਾਂ ਹਰਜਿੰਦਰ ਸਿੰਘ ਹੈ ਜੀ। ਇਹ ਭਪਾਲਾਂ ਵਿਆਹ ਵਾ ਜ਼ਿਲ੍ਹਾ ਮਾਨਸਾ 'ਚ, ਤੇ ਇਹਦਾ ਘਰੇਲੂ ਮਾੜਾ ਮੋਟਾ ਰੌਲਾ ਚੱਲਦਾ ਸੀਗਾ ਜੀ। ਉਹ ਇਹ ਜਿਹੜਾ ਕਤਲ ਹੋਇਆ ਜ਼ਮੀਨ ਦੇ ਲਾਲਚ ਨੂੰ ਲੈ ਕੇ ਹੋਇਆ। ਸਾਢੇ ਤਿੰਨ ਕਿੱਲੇ ਜ਼ਮੀਨ ਦੇ ਪਹਿਲਾਂ ਲਈ ਬੈਠੀ ਸੀ, ਦੋ ਕਿੱਲੇ ਰਹਿ ਗਏ ਸੀ। ਉਹ ਦੋ ਕਿੱਲਿਆਂ ਦੇ ਚੱਕਰ 'ਚ ਇਹਨੂੰ ਐ ਸੀ ਵੀ ਮੈਂ ਇਹਨਾਂ ਤੋਂ ਉਹ ਵੀ ਦੋ ਕਿੱਲੇ ਲੈ ਲਾਂ, ਕੁੜੀਆਂ ਦਾ ਹਿੱਸਾ ਵੀ ਲਵਾ ਲਿਆ ਸੀ ਇਹਨੇ ਮੇਰੇ ਚਾਚੇ ਦੇ ਮੁੰਡੇ ਨੂੰ ਕਹਿ ਕੂ ਕੇ ਵੀ ਇਹਦੇ ਇਹਨਾਂ ਤੋਂ ਲਵਾ ਲਾ, ਭੈਣਾਂ ਤੋਂ, ਇਹ ਨਾ ਲੈ ਜਾਣ। ਇਹ ਜਦੋਂ ਇਹ ਕਤ ਜਿੱਦੇ ਕਤਲ ਕਰਦੇ ਨੇਗੇ, ਉਹਦੇ ਇਹ ਮਤਲਬ ਦਿਨੇ ਚਾਰ ਕੁ ਵਜੇ ਇੱਥੇ ਆ ਗਏ ਸੀਗੇ ਪਿੰਡ। ਅਤੇ ਪਿੰਡ ਆ ਗਏ ਸੀ, ਮਾਤਾ ਮੇਰੀ ਜਿਹੜੇ ਮਾਸੀ ਜੀ ਸੀਗੇ ਉਹ ਪਰਲੇ ਕਮਰੇ 'ਚ ਰਹਿੰਦੇ ਨੇਗੇ। ਅਤੇ ਜਦੋਂ ਇਹ ਇਹਨਾਂ ਨੇ ਕੰਮ ਕੀਤਾ ਹੈਗਾ ਜੀ, ਅਤੇ ਉਹ ਮਾਤਾ ਨੇ ਸਾਰਾ ਕੁਝ ਦੇਖ ਲਿਆ ਸੀਗਾ। ਅਤੇ ਮਾਤਾ ਨੇ ਜਦੋਂ ਦੇਖ ਲਿਆ ਤਾਂ ਉਹ ਇਕੱਲੀ ਜਾਣੀ ਸੀਗੀ, ਉਹਨੂੰ ਇਹਨਾਂ ਨੇ ਧਮਕੀਆਂ ਦਿੱਤੀਆਂ ਵੀ ਜੇ ਤੂੰ ਤੈਨੂੰ ਵੀ ਮਾਰ ਦਿਆਂਗੇ ਜੇ ਕਿਸੇ ਕੋਲੇ ਸਾਹ ਕੱਢਿਆ। ਅਤੇ ਇਹਨਾਂ ਨੇ ਸਾਡੀ ਮਾਤਾ ਦੇ ਸਾ ਮਾਸੀ ਜੀ ਦੇ ਸਾਹਮਣੇ ਇਹਨਾਂ ਨੇ ਉਹਨਾਂ ਸਾਡੇ ਮੇਰੇ ਭਰਾ ਦਾ ਕਤਲ ਕਰਤਾ ਜੀ।
ਕਤਲ ਕਰਤਾ।
ਸਾਨੂੰ ਮਤਲਬ ਅਸੀਂ ਜਦੋਂ ਇਹ ਤਿੰਨ ਪੇਸ਼ ਸਵੇਰੇ ਤਿੰਨ ਹੁੰਦੇ ਨੇ ਜਾ ਕੇ ਇਹ ਅਤੇ ਮੁੰਡਾ ਇਹਨਾਂ ਨੇ ਭਜਾਤਾ ਜੀ।
ਹੂੰ ਹੂੰ
ਅਤੇ ਪਰ ਸਾਨੂੰ ਸ਼ੱਕ ਇਹ ਹੈਗਾ ਵੀ ਇਹ ਐਡੇ ਵੱਡੇ ਜਵਾਨ ਮੁੰਡੇ ਦਾ ਕਤਲ ਐਂ ਬੁੜੀਆਂ ਨਹੀਂ ਕਰ ਸਕਦੀਆਂ।
ਹੂੰ
ਸਾਨੂੰ ਸ਼ੱਕ ਹੈ ਵੀ ਇਹਨਾਂ ਨਾਲ ਕੋਈ ਬਾਹਰੋਂ ਬੰਦੇ ਹੋਰ ਅਣਪਛਾਤੇ ਵਿਅਕਤੀ ਸੀਗੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਉਹਨਾਂ ਨੂੰ ਤਾਂ ਇਹਨਾਂ ਨੇ ਜੇਲ੍ਹ ਪੇਸ਼ ਕਰਤਾ, ਅੱਜ ਇੱਕ ਦਿਨ ਦਾ ਰਿਮਾਂਡ ਲੈ ਕੇ ਉਹਨਾਂ ਤੋਂ ਜੋ ਪੁੱਛ-ਪਾਛ ਕੀਤਾ, ਅੱਜ ਇਹਨਾਂ ਨੇ ਮੁੰਡੇ ਬੇਟੇ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਾ।
ਹੂੰ ਹੂੰ
ਅਤੇ ਅਸੀਂ ਹੁਣ ਥਾਣੇ ਜਾ ਰਹੇ ਸੀਗੇ, ਅਸੀਂ ਉਹਨਾਂ ਤੋਂ ਪੁੱਛ ਰਹੇ ਹਾਂ ਵੀ ਭਾਈ ਬੇਟਾ ਕੁਝ ਦੱਸ ਰਿਹਾ। ਅਸੀਂ ਉਹਨਾਂ ਨੂੰ ਦੱਸ ਕੇ ਆਏ ਹਾਂ ਸਵੇਰੇ ਵੀ ਇਹਦੇ ਨਾਲ ਬੰਦੇ ਅਣਪਛਾਤੇ ਆ ਜਿਹੜੇ, ਉਹ ਇਹਨਾਂ ਤੋਂ ਪੁੱਛੋ ਵੀ ਕਿਹਨੇ ਕਿਹਨੇ ਕਤਲ ਕੀਤਾ।
ਹੂੰ
ਅਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਭਰਾ ਦਾ ਕਤਲ ਹੋਇਆ ਗਾ। ਇਹਨਾਂ ਨੂੰ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਕਰਕੇ ਇਹਨਾਂ ਨੂੰ ਜੋ ਸਜ਼ਾਵਾਂ ਬਣਦੀਆਂ ਨੇ ਉਹ ਮਿਲਣੀਆਂ ਚਾਹੀਦੀਆਂ।
ਕਿੰਨੀ ਕੁ ਪੈਲੀ ਦੱਸੀ ਜਾ ਰਹੀ ਹੈ? ਕਿਸਾਨ ਛੋਟੇ ਕਿਸਾਨ ਆ, ਕੋਈ ਬੜਾ ਵੱਡਾ ਕਿਸਾਨ ਨਹੀਂ ਹੈਗਾ।
ਛੋਟਾ ਕਿਸਾਨ ਹੈ ਜੀ, ਸਾਢੇ ਪੰਜ ਕਿੱਲੇ ਪੈਲੀ ਹੈ, ਜਿਹਦੇ ਚੋਂ ਸਾਢੇ ਤਿੰਨ ਕਿੱਲੇ ਉਹ ਲੈ ਚੁੱਕੀ ਹੈ ਜੀ। ਅਤੇ ਬਸ ਦੋ ਕਿੱਲੇ ਜਿਹੜੇ ਰਹਿੰਦੇ ਸੀ ਉਹਦੇ ਚੋਂ ਕੁਛ ਮੇਰੀ ਮਾਸੀ ਨੂੰ ਜ਼ਮੀਨ ਹੈ, ਕੁਛ ਇਹਦੇ ਨੂੰ ਜ਼ਮੀਨ ਹੈ।
ਹੂੰ
ਉਹਨੂੰ ਇਹ ਕਹਿੰਦੀ ਸੀ ਵੀ ਤੂੰ ਤੈਂ ਇੱਕ ਜ਼ਮੀਨ ਕੀ ਕਰਨੀ ਹੈ, ਵੀ ਮੈਂ ਤਾਂ ਤੇਰਾ ਮੁੰਡਾ ਹੈਗਾ, ਐਂ ਹੈਗਾ, ਵੜਿਆ ਵੜੂ ਕੇ ਉਹਨੂੰ ਕਹਿੰਦੀ ਸੀ ਮੇਰੇ ਨਾਲ ਲਵਾ ਦੇ।
ਹੂੰ
ਪਰ ਉਹ ਇਹਦੀਆਂ ਸਾਰੀਆਂ ਗੱਲਾਂ ਮੰਨਦਾ ਰਿਹਾ। ਉਹਨੇ ਆਖਿਆ ਵੀ ਚੱਲ ਮੇਰਾ ਘਰ ਵੱਜ ਜੂਗਾ, ਪਰ ਇਹਨੇ ਹਰੇਕ ਮੋੜ 'ਤੇ ਉਹਨੂੰ ਘੁਮਾ ਫਿਰਿਆ ਕੇ ਘੁਮਾ ਫਿਰਿਆ ਕੇ ਮਤਲਬ ਪਿਆਰ ਨਾਲ ਸਮਝਾ ਲਿਆ, ਕਿਤੇ ਕਿਵੇਂ ਕਰ ਲਿਆ, ਬਸ ਧੱਕੇ ਧੁੱਕੇ ਨਾਲ ਉਹ ਤੋਂ ਕਰਾ ਲੈਂਦੀ ਸੀਗੀ ਕੰਮ।
ਹੂੰ ਹੂੰ
ਅਤੇ ਮਤਲਬ ਉਹਦਾ ਕਤਲ ਇਹ ਲਾਲਚ ਕਰਕੇ ਅਤੇ ਜ਼ਮੀਨ ਦੇ ਲਾਲਚ ਕਰਕੇ ਕੀਤਾ ਗਿਆ ਜੀ।
ਇਹ ਜਿਹੜਾ ਕਲੇਸ਼ ਚੱਲਦਾ ਸੀ, ਘਰੇਲੂ ਕਲੇਸ਼ ਸੀ, ਕਿੰਨਾ ਚਿਰ ਹੋ ਗਿਆ ਸੀ ਚੱਲਦੇ ਨੂੰ?
ਇਹ ਤਾਂ ਮਾੜਾ ਮੋਟਾ ਤਾਂ ਘਰਾਂ 'ਚ ਚੱਲਦਾ ਹੀ ਰਹਿੰਦਾ ਜੀ, ਮਤਲਬ ਪੰਜ ਸੱਤ ਸਾਲ ਹੋ ਗਏ ਸੀਗੇ ਚੱਲਦੇ ਨੂੰ।
ਹੂੰ
ਅਤੇ ਕੋਈ ਐਡਾ ਕਲੇਸ਼ ਨਹੀਂ ਸੀ, ਆ ਜਾਂਦੀ ਸੀਗੀ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਲਾ ਜਾਂਦੀ ਸੀ, ਫਿਰ ਪੇਕੇ ਵਗ ਜਾਂਦੀ ਸੀ, ਆ ਕੇ ਫਿਰ ਜ਼ਮੀਨ ਜਮੂਨ ਦੀ ਮੰਗ ਕਰਦੀ ਸੀ।
ਹੂੰ ਹੂੰ
ਤੇ ਬਸ ਸ- ਸਾਰਾ ਜਿਹੜਾ ਇਹਨੂੰ ਆਪਾਂ ਨਿਚੋੜ ਕੱਢੀਏ ਤਾਂ ਇਹ ਸਾਰਾ ਲਾਲਚ 'ਚ ਤੇ ਜ਼ਮੀਨ ਨੂੰ ਵਜ੍ਹਾ ਕਰਕੇ ਇਹਨਾਂ ਨੇ ਸਾਜ਼ਿਸ਼ ਨਾਲ ਇਹ ਕੰਮ ਕੀਤਾ ਗਿਆ ਜੀ।
ਜਿਹੜਾ ਉਹਦਾ ਲੜਕਾ ਸੀ, ਤੁਹਾਡਾ ਭਤੀਜਾ ਲੱਗਦਾ ਸੀ, ਉਹ ਤੁਹਾਡੇ ਨਾਲ ਕੋਈ ਗੱਲਬਾਤ ਹੁੰਦੀ ਰਹਿੰਦੀ ਸੀ, ਬੋਲਦਾ ਚੱਲਦਾ ਸੀ?
ਨਹੀਂ, ਸਾਡੇ ਨਾਲ ਤਾਂ ਹੈ ਨਹੀਂ ਸੀਗਾ ਜੀ, ਉਹ ਤਾਂ ਆਪਦੇ ਨਾਨਕੀ ਪੜ੍ਹਦਾ ਸੀ। ਮੈਂ ਤਾਂ ਚੰਡੀਗੜ੍ਹ ਤੋਂ ਰਹਿ ਚੰਡੀਗੜ੍ਹ ਰਹਿਣਾ ਪੰਦਰਾਂ ਸਾਲ ਤੋਂ।
ਹੂੰ।
ਹਾਂਜੀ, ਮੇਰਾ ਉਹਦੇ ਨਾਲ ਕੋਈ ਕੰਟੈਕਟ।
ਉਹ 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 ਲੜਕੇ ਦੀ ਉਮਰ ਕਿੰਨੀ ਕੁ ਹੈ?
ਸਤਾਰਾਂ ਅਠਾਰਾਂ ਸਾਲ ਦੀ ਉਮਰ ਹੈ ਜੀ।
ਸਤਾਰਾਂ ਅਠਾਰਾਂ ਸਾਲ।
ਹਾਂ, ਪਲੱਸ ਹਾਂ, ਵੀਹ ਕੁ ਸਾਲ ਹੋ ਗਏ ਹੋਣੇ ਜੀ, ਹੋ ਗਏ ਹੋਣੇ।
ਤੇ ਵਿਆਹ ਹੋਏ ਨੂੰ ਵੀਹ ਕੁ ਸਾਲ ਦਾ ਸਮਾਂ ਹੋ ਗਿਆ ਉਹ? ਵੀਹ ਸਾਲ ਜ਼ਿਆਦਾ ਸਮਾਂ ਉਹਨਾਂ ਨੇ ਯਾਨੀ ਕਿ ਨਾਨਕੀ ਪਿੰਡ ਬਿਤਾਇਆ ਮੁੰਡੇ।
ਹਾਂਜੀ, ਹਾਂ, ਜ਼ਿਆਦਾ ਪੜ੍ਹਿਆ ਵੀ ਉੱਥੇ ਹੈ ਜੀ, ਉਹ ਪਲੱਸ ਟੂ ਨੇ ਉੱਥੇ ਕੀਤੀ ਹੈ।
ਪਲੱਸ ਟੂ ਇੱਥੇ।
ਹਾਂਜੀ ਹਾਂਜੀ, ਇੱਥੇ ਨਹੀਂ ਆਇਆ ਜੀ।
ਇੱਕ ਲੜਕੇ ਸੀ ਇਕੱਲਾ? ਇੱਕ ਇੱਕ ਬੱਚਾ ਹੀ ਸੀ?
ਇਕੱਲਾ ਲੜਕਾ ਜੀ। ਹਾਂਜੀ ਹਾਂਜੀ, ਇਕੱਲਾ ਬੱਚਾ ਸੀ।
ਇਕੱਲਾ ਬੱਚਾ ਸੀ।
ਹਾਂਜੀ।
ਮਾਰਿਆ ਗਿਆ ਸੀਗਾ
ਨਹੀਂ, ਮਾਰਿਆ ਦੇਖੋ ਬਿਲਕੁਲ ਅਸੀਂ ਸੇਮ ਕਹਿ ਨਹੀਂ ਸਕਦੇ ਵੀ ਇੱਥੇ ਮੌਤ, ਡੈੱਡ ਬੋਡੀ ਜਦੋਂ ਦੇਖੀ ਅਸੀਂ ਉਦੋਂ ਇੱਥੇ ਮੌਤ ਹੋਈ ਪਈ ਸੀ।
ਜੀ। ਜੀ।
ਉਦੋਂ ਪਹਿਲਾਂ ਬਾਹਰ ਜੋ ਘੜੀਸ ਕੇ ਲਿਆ ਕੇ ਰੱਖਿਆ ਸੀ ਉਹ ਦੇਖਿਆ। ਦੇਖੋ, ਮਾਰਨ ਦਾ ਅਸੀਂ ਨਹੀਂ ਕਹਿ ਸਕਦੇ ਵੀ ਇੱਥੇ ਇਹ ਜਗ੍ਹਾ ਤੇ ਮਾਰਿਆ, ਇੱਥੇ ਤਾਂ ਮਰਿਆ ਮੌਤ ਹੋਈ ਪਈ ਸੀ ਜਦੋਂ ਅਸੀਂ ਸਵੇਰੇ ਦੇਖਿਆ ਕਿ।
ਮਾਰਿਆ ਤਾਂ ਵੀਰੇ ਇੱਥੇ ਕੱਚੇ ਥਾਂ 'ਚ ਸਿੱਟ ਕੇ ਤੇ ਇਹ ਤੇ ਰੇਤਾ ਪਾਇਆ ਪਿਆ ਸੀ ਤੜਕੇ।
ਹਾਂਜੀ। ਉਹਦੇ ਉੱ- ਅੱਛਾ, ਰੇਤਾ ਪਾਇਆ ਪਿਆ ਸੀ, ਬਲੱਡ ਦੇ ਉੱਪਰ ਰੇਤਾ ਪਾਇਆ ਪਿਆ।
ਹਾਂਜੀ ਹਾਂਜੀ ਹਾਂ।
ਤਾਂ ਅ, ਤੁਸੀਂ ਇਸੇ ਪਿੰਡ ਦੇ ਹੋ
ਨਹੀਂ ਨਹੀਂ, ਅਸੀਂ ਤਾਂ ਆਏ ਸੀ ਵੀਰੇ, ਅਸੀਂ ਤਾਂ ਰੇਤਾ ਪਾਇਆ ਦੇਖਿਆ ਆ ਤੇ ਪੂਰਾ।
ਜੀ?
ਹਾਂ,
ਤਾਂ ਜਿਹੜੇ ਕੁੜੀ ਦੇ ਜਿਹੜੇ ਚਾਲ ਚੱਲਣ ਕਿੱਦਾਂ ਦੇ ਸੀਗੇ ਜੀ ਪਰਿਵਾਰ ਵਾਲਿਆਂ ਨਾਲ?
ਉਹ ਤਾਂ ਵੀਰੇ ਬਹੁਤ ਗਲਤੀ ਸੀ, ਗਲਤੀ ਸੀ।
ਗਲਤੀ ਸੀਗੀ
ਉਹ ਤਾਂ ਬਸਣੀ ਨਹੀਂ ਸੀ ਕਿਸੇ ਨੂੰ ਦਿੰਦੀ, ਕਦੇ ਮੁੰਡੇ ਤੇ ਪੁਠਾਓ ਕਰਦੇ, ਕਦੇ ਸਾਡੇ ਮੇਰੀ ਭੂਆ ਜੀ ਨਾਲ ਬਹੁਤ ਹਾਲਾਤ ਮਾੜੀ ਕਰਦੀ ਸੀਗੀ।
ਜੀ।
ਹਾਂ, ਨਾ ਰੇ- ਜੇ ਰੋਟੀ ਪਕਾਉਂਦੀ ਵਿਚਾਰੀ ਉਹ ਤੇ ਰੇਤਾ ਪਾਉਣ ਦੀ, ਜੇ ਉਹਦੇ ਕੱਪੜੇ ਧੋਤੇ ਉਹ ਪਾੜ ਕੇ ਸਿੱਟ ਦਿੰਦੀ ਸੀ, ਉਹਨੂੰ ਵੀ ਨਹੀਂ ਸੀ ਟਿਕਣ ਦਿੰਦੀ ਸੀ।
ਹਾਂ,
ਉਹਦੀ ਖੰਡ 'ਚ ਵੀ ਅਹ, ਰੇਹ ਪਾ ਕੇ ਧਰਤਾ, ਉਹ ਵਿਚਾਰੀ ਉਹ 'ਚ ਉਲਝੀ ਰਹੀ।
ਜਦੋਂ ਕਦੇ ਬਾਹਰ ਅੰਦਰ ਜਾਂਦੀ ਸੀਗੀ ਮਾਤਾ, ਮੁੰਡੇ ਦੀ ਮਾਤਾ ਹਨਾ, ਤਾਂ ਉਸ ਤੋਂ ਬਾਅਦ ਕੀ ਕਰਦੀ ਸੀ ਉਹ? ਖੰਡ ਦੇ ਵਿੱਚ ਰੇਹ ਪਾ ਦਿੰਦੀ ਸੀ, ਯੂਰੀਆ ਰੇਹ।
ਹੂੰ, ਜ਼ਰੂਰੀ ਹਾਂ, ਪਰਸੋਂ ਹੀ ਪਾਇਆ, ਜਿੱਦੇ ਮੁੱਕਿਆ ਮੁੰਡਾ ਮਾਰਿਆ ਉਹਦੇ ਪਾਤਾ, ਉਹ ਚਲ ਜਾਤੀ ਬਸ।
ਅੱਛਾ ਜੀ।
ਹਾਂ, ਉਹ ਵਿਚਾਰੀ ਬਾਹਰੇ ਸਰਪੰਚਾਂ ਮੈਂਬਰਾਂ ਦਿਖਾਉਂਦੀ ਰਹੀ ਤੇ ਬਸ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਕਰਤਾ, ਉਹ ਵਿਚਾਰੀ ਬਾਹਰ ਹੀ ਰਹੀ ਆ ਉਹ ਤਾਂ।
ਹਾਂ ਜੀ। ਮੁੰਡੇ ਦੀ ਉਮਰ ਕਿੰਨੀ ਕੁ ਸੀਗੀ?
ਮਾਰਿਆ।
ਸਾਡਾ ਭਰਾ ਮਾਰਤਾ ਜੀ ਇਹਨੇ। ਅਸੀਂ ਬਹੁਤ ਔਖੇ ਸੀ, ਅਸੀਂ ਪੇਕੇ ਵੀ ਛੱਡਤੇ ਸੀ ਜੀ ਇਹਦੇ ਆਉ 'ਚ।
ਫਾਂਸੀ ਦੀ ਮੰਗ ਮੰਗਦੇ ਹਾਂ।
ਸਾਨੂੰ ਵੀ ਬਹੁਤ ਗਾਲਾਂ ਦੁੱਪੜਾ ਦਿੰਦੀ ਸੀ, ਕਹਿੰਦੀ ਸੀ ਵੀ ਪੇਕੀ ਆਉਣਾ ਨਹੀਂ ਸੀ, ਕੁੜੀਆਂ ਕਾਹਤੋਂ ਆਉਂਦੀਆਂ ਮਿਲਣ ਇੱਥੇ, ਛੁੱਟੀਆਂ 'ਚ ਕਾਹਤੋਂ ਆਉਂਦੀਆਂ ਸੀ।
ਹਾਏ ਹਾਏ, ਸਾਨੂੰ ਸਾਲ ਭਰ ਹੋ ਗਿਆ, ਪਹਿਲਾਂ ਵੀ ਨਾ ਮਿਲਣ ਦਿੱਤਾ ਉਹ।
ਉਹ ਵੀ ਜੀ ਆਪਦਾ ਰ- ਰਹਿਮ ਕਰ ਲਿਆ ਸੀ, ਹਜ਼ਮ ਕਰ ਲਿਆ ਸੀ, ਪਰ ਸਾਡੀ
ਹੂੰ।
ਹਾਏ ਹਾਏ, ਨਾਲੇ ਸਾਨੂੰ ਲੁੱਟ ਗਈ, ਨਾਲੇ ਪੱਟ ਗਈ।
ਹਜੇ ਵੀ ਫੇਰ ਵੀ ਸਾਡੀ ਆਹ ਗੱਲ ਉਸ ਬਣ ਗਈ। ਦੇਖੋ ਜੀ, ਸਾਨੂੰ ਬਹੁਤ ਸਾਨੂੰ ਸਾਨੂੰ ਦੁੱਖ ਬਾਹਲਾ ਵੱਡਾ ਦੁੱਖ ਜੀ ਸਾਨੂੰ।
ਹਾਏ, ਅਸੀਂ ਸਾਰਾ ਵਾਹਣ ਵੀ ਨੌ ਕਰਾਤਾ ਵੀ ਸਾਡੇ ਭਾਈ ਦਾ ਘਰ ਵਸ ਜੇ।
ਹਾਂਜੀ, ਸਾਡਾ ਵਾਹਣ ਵੀ ਕਰਾਤਾ, ਵਾਹਣ ਵੀ ਕਰਾਤਾ ਜੀ ਸਾਡਾ
ਹੂੰ।
ਹਾਏ, ਸਾਡਾ ਵਾਹਣ ਵੀ ਕਰਾਤਾ, ਸਾਡਾ ਵਾਹਣ ਟੁੱਟਣਾ ਚਾਹੀਦਾ ਹੁਣ।
ਘਾਟਾ ਵੀ।
ਹੂੰ।
ਸਾਡੇ ਘਰੇ ਨਹੀਂ ਵੜਨੀ ਚਾਹੀਦੀ ਹੁਣ, ਸਾਨੂੰ ਖਤਰਾ, ਸਾਡੀ ਮਾਂ ਵੀ ਨਹੀਂ ਛੱਡਣੀ ਉਹਨੇ।
ਹੂੰ।
ਸਾਡੇ ਨਾ ਘਰ 'ਚ ਨਾ ਖੇਤ 'ਚ ਵੜਨੀ ਨਹੀਂ ਚਾਹੀਦੀ ਉਹ।
ਹੂੰ।
ਹਾਏ, ਸਾਡੇ ਘਰ ਨੂੰ ਜਿੰਦਾ ਲਾ ਗਈ।
ਤਾਂ ਤੁਹਾਨੂੰ ਹਿੱਸੇ ਦੀ ਪੈਲੀ ਕਿੰਨੀ ਆਈ ਸੀ ਭੈਣੇ?
ਇੱਥੇ ਦੀ ਪਹਿਲੀ ਡੇਢ ਕਿੱਲਾ ਆਇਆ ਸੀ ਸਾਨੂੰ।
ਹਾਏ, ਸਾਨੂੰ ਇਸੇ ਦੀ ਪੀਣੀ। ਡੇਢ ਕਿੱਲਾ ਆਇਆ ਸੀ, ਡੇਢ ਕਿੱਲਾ ਹੀ ਨੌ ਕਰਾ ਗਈਆਂ ਭਰਾ ਦੇ।
ਉਹ ਅਸੀਂ ਆਪਦੇ ਭਰਾ ਨਾਲ ਕਰਾਤਾ ਜੀ, ਇਹਦੇ ਘਰ ਵਸਾਉਣ ਦੀਆਂ ਮਾਰੀਆਂ ਨੇ ਵੀ ਸਾਡਾ ਭਰਾ ਦਾ ਘਰ ਵਸ ਜੂ।
ਹੂੰ।
ਹਾਏ।
ਇਹੀ ਗੱਲ ਕਹਿੰਦੀ ਸੀ ਵੀ ਕੁੜੀਆਂ ਤੋਂ ਬਾਹਰ ਲਹਾ ਲਾ।
ਹੂੰ।
ਅਸੀਂ ਉਹ ਵੀ ਕਰਾਤਾ ਸੀ ਜੀ।
ਹੂੰ।
ਉਹ ਫਿਰ ਦੇਖ ਲਓ ਜੀ, ਤਾਂ ਵੀ ਨਹੀਂ ਵਸੀ।
ਉਹ ਡੇਢ ਕਿੱਲਾ ਭਰਾ ਨੇ ਤੁਹਾਡੇ ਨੇ ਤੁਹਾਡੀ ਭਰਜਾਈ ਦੇ ਨਾਲ ਹੀ ਕਰਾਤਾ, ਦੂਰੀ ਐਫੇ ਕਰਾਤਾ ਸੀ?
ਨਾ ਜੀ, ਉਹਨੂੰ ਕਿੱਲਾ ਕਰਾਇਆ ਸੀ।
ਡ- ਡੇਢ ਕਿੱਲੇ ਚੋਂ ਕਿੱਲਾ ਨਾ ਕਰਾਤਾ ਨੇ?
ਹਾਂਜੀ।
ਢਾਈ ਕਿੱਲੇ ਪਹਿਲਾਂ ਸੀ ਜੀ।
ਢਾਈ ਕਿੱਲੇ ਪਹਿਲਾਂ ਸੀ, ਢਾਈ ਕਿੱਲੇ ਪਹਿਲਾਂ ਸੀ, ਸਾਢੇ ਤਿੰਨ ਕਿੱਲੇ ਹੋ ਗਏ ਪਹਿਲਾਂ, ਸਾਢੇ ਤਿੰਨ ਕਿੱਲਾ ਸੀ।
ਹਾਂਜੀ, ਢਾਈ ਕਿੱਲੇ ਪਹਿਲਾਂ, ਸਾਢੇ ਤਿੰਨ ਕਿੱਲੇ ਹੋ ਗਏ। ਹਾਂਜੀ।
ਤੁਹਾਡੇ ਨਾਲ ਜਾਣੀ ਕਿ ਵਰਤ ਵਰਤਾਵਾ ਘੱਟ ਸੀ।
ਨਾ ਜੀ, ਸਾਡੇ ਨਾਲ ਤਾਂ ਜਮੀ ਹੈ ਨਹੀਂ ਸੀ ਜੀ।
ਹਾਏ, ਸਾਨੂੰ ਤਾਂ ਵੜਨ ਨਹੀਂ ਸੀ ਦਿੰਦੀ, ਸਾਲ ਹੋ ਗਿਆ ਭਾਈ ਨੂੰ ਵੀ ਨਹੀਂ ਸੀ ਮਿਲਣ ਦਿੱਤਾ ਸਾਨੂੰ ਤਾਂ।
ਅਸੀਂ ਸਾਡਾ ਆਉਣ ਜਾਣ ਦਾ ਨਿਬੇੜਿਆ ਹੋਇਆ ਸੀ ਜੀ। ਸਾਡੇ ਤਾਂ ਭਰਾ ਨਾਲ ਵੀ ਸਾਡੇ ਅਸੀਂ ਚੋਰੀਓਂ ਗੱਲ ਕਰਦੀਆਂ ਸੀ ਜੀ, ਸਾਡੇ
ਸਾਥੋਂ ਤਾਂ ਸਾਲ ਦਾ ਭਾਈ ਵੱਖਰਾ ਸੀ।
ਹੂੰ ਭਰਾ ਨਾਲ
ਭਰਾ ਨਾਲ ਸੀ, ਉਹਦੇ ਸਾਹਮਣੇ ਗੱਲ ਨਹੀਂ ਸੀ ਕਰ ਸਕਦੇ, ਕਰਨੀ ਸੀ ਦਿੰਦੀ ਸਾਨੂੰ।
ਹੈ।
ਜੀ।
ਤੁਸੀਂ ਭਰਾ ਨਾਲ ਫੋਨ ਤੇ ਗੱਲਬਾਤ ਕਰਦੇ ਸੀਗੇ?
ਕਰਨੀ ਸੀ ਦਿੰਦੀ, ਰਿਕਾਰਡਾਂ ਭਰਦੀ ਸੀ ਸਾਡੀ।
ਹਾਂਜੀ, ਬਾ- ਬਾਹਰ ਕਰਦੇ ਸੀ, ਘਰੇ ਨਹੀਂ ਸੀ ਕਰ ਸਕਦੇ।
ਜੀ। ਜਦੋਂ ਗੱਲਬਾਤ ਕਰਦੇ ਸੀ, ਤੁਹਾਡਾ ਭਰਾ ਤੁਹਾਨੂੰ ਦੱਸਦਾ ਸੀਗਾ ਵੀ ਕੀ ਹਾਲਾਤ ਆ ਘਰ ਦੇ?
ਹਾਂਜੀ, ਦੱਸਦਾ ਸੀਗਾ ਜੀ, ਦੱਸਦਾ ਸੀ ਸਾਨੂੰ।
ਹੂੰ ਮਾਤਾ ਨੂੰ ਜਦੋਂ ਮਿਲਣ ਆਉਂਦੇ ਸੀ ਤੁਸੀਂ ਫਿਰ ਘਰੇ, ਉਦੋਂ ਹਾਲਾਤ ਕਿਹੋ ਜਿਹੇ ਹੁੰਦੇ ਸੀ?
ਆ ਬਾਹਰ ਨਹੀਂ ਸੀ ਦਿੰਦੀ ਸਾਨੂੰ, ਆਉਣ ਨਹੀਂ ਸੀ ਦਿੰਦੀ ਸਾਨੂੰ ਤਾਂ ਜ਼ਮੀਨ ਨਿਬੇੜਤਾ ਸਾਡੇ ਨਾਲ, ਅਸੀਂ ਤਾਂ ਆਉਂਦੀ ਨਹੀਂ ਸੀ ਜੀ।
ਵੜਨ ਸੀ ਦਿੰਦੀ ਦੀਦੀ। ਹਾਏ, ਮਾਂ ਹੀ ਰੋਟੀਆਂ ਦਿੰਦੀ ਸੀ।
ਮ- ਮਾਤਾ ਕੋਲੇ ਤੁਸੀਂ ਮੁੜ ਜਾਂਦੇ ਕਿਸੇ ਮਿਲ ਕੇ?
ਹਾਂਜੀ, ਮਾਤਾ ਕੋਲ ਮਿਲ ਕੇ ਮੁੜ ਜਾਂਦੇ ਸੀ।
ਹਾਏ, ਮਾਤਾ ਕੋਲ ਹੀ ਆਉਂਦੀਆਂ ਸੀ, ਘੰਟਾ ਘੜੀ ਮੁੜ ਜਾਂਦੀਆਂ ਸੀ।
ਹੂੰ
ਸਾਨੂੰ ਤਾਂ ਜੀ ਗਾਲਾਂ ਦੁੱਪੜਾਂ ਬਹੁਤ ਕੱਢਦੀ ਸੀ, ਬਹੁਤ ਗੰਦਾ ਬੋਲਦੀ ਸੀ
ਹਾਏ।
ਹੂੰ, ਕਹਿੰਦਾ ਭਤੀਜਾ ਨਹੀਂ ਪਿਆਰ ਕਰਦਾ ਸੀ ਜ਼ਿਆਦਾਤਰ ਤੇ ਭੂਆ ਨਾਲ?
ਸਾਨੂੰ। ਨਾ ਜੀ, ਭਤੀਜੇ ਦਾ ਭਤੀਜਾ ਤਾਂ ਇਦੋਂ ਵੀ ਗਾਹਾਂ ਲੰਘ ਗਿਆ ਜੀ, ਭਰਜਾਈ ਨਾਲ ਵੀ ਗਾਹਾਂ ਲੰਘ ਟੱਪ ਗਿਆ ਜੀ ਭਤੀਜਾ ਤਾਂ।
ਹਾਏ, ਭਤੀਜੇ ਨੇ ਮਰਵਾਇਆ, ਭਰਜਾਈ ਤੇ ਭਤੀਜੇ ਨੇ ਮਰਵਾਇਆ।
ਜੀ।
ਚਾਲੀ ਕੁ ਸਾਲ ਦੇ ਸੀ ਵੀਰੇ, ਊਂ ਊਂ ਉਹਨਾਂ ਅਠਤਾਲੀ ਦਾ ਲਿਖਾ ਤਾ, ਚਾਲੀ ਕੁ ਦੀ ਉਮਰ ਤਾਂ ਛੋਟ ਗਈ ਸੀ ਵਿਚਾਰੇ ਦੀ।
ਚਾਲੀ।
ਹਾਂ,
ਤਾਂ ਵੇਖੋ, ਪਰਿਵਾਰ ਵਾਲੇ ਦੱਸ ਰਹੇ ਆ ਵੀ ਚਾਲੀ ਸਾਲਾਂ ਦੀ ਉਮਰ ਸੀਗੀ ਤੇ ਉੱਨੀ ਸਾਲ ਵਿਆਹ ਨੂੰ ਹੋ ਗਏ।
ਸਾਰਾ ਉੱਨੀ ਸਾਲ ਤਾਂ ਵੀਰੇ ਵਿਆਹ ਨੂੰ ਹੋਇਆ, ਉੱਨੀ ਸਾਲ ਦੇ ਵਿਆਹ ਨੂੰ।
ਤੇ ਪਹਿਲਾਂ ਵੀ ਕੋਈ ਕਲੇਸ਼ ਚੱਲਦਾ ਸੀਗਾ?
ਕਲੇਸ਼ ਹੀ ਚੱਲਦਾ ਸੀ, ਉਹ ਤਾਂ ਇੱਥੇ ਰਹਿੰਦੀ ਹੀ ਨਹੀਂ ਸੀ ਵੀਰੇ, ਤਿੰਨ ਕੁ ਚਾਰ ਕੁ ਸਾਲ ਹੀ ਰਹੀ ਆ।
ਹੂੰ
ਹੂੰ।
ਜੀ। ਤਾਂ ਪਰਿਵਾਰ ਵਾਲੇ ਕੁਝ ਜਿਹੜੇ ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਆ ਵੀ ਕਲੇਸ਼ ਰਹਿੰਦਾ ਸੀ ਹਮੇਸ਼ਾ ਇਸ ਘਰੇ, ਤਾਂ ਇਸ ਘਰੇ ਉਹ ਵਸਦੀ ਨਹੀਂ ਸੀਗੀ, ਜਦੋਂ ਵੀ ਆਉਂਦੀ ਸੀ ਕੋਈ ਨਾ ਕੋਈ ਕਲੇਸ਼ ਖੜਾ ਕਰਕੇ ਤੇ ਆਪਣੇ ਪਿੰਡ ਨੂੰ ਵਾਪਸ ਜਾ ਵੜ।